ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਇੱਥੇ ਮੈਂ ਰੱਖਿਆ ਦਲੀਆ, ਅੱਗ ਬਾਲਤੀ, ਹਵਾ ਬਹੁਤ ਜ਼ਿਆਦੇ ਆ ਤੇ ਟਾਈਮ ਹੋ ਗਿਆ ਸ਼ਾਇਦ ਢਾਈ ਕੁ ਵੱਜ ਗਏ, ਢਾਈ ਕੁ ਵਜੇ ਹੋਇਆ। ਤੇ ਮੈਂ ਹੁਣ ਇਹਨੂੰ ਦੇਖਦੀ ਸੀ ਵੀ ਉੱਬਲ ਨਾ ਜਾਵੇ। ਅੱਜ ਫੇਰ ਕਲੋਲ ਹੋ ਗਈ ਮੇਰੇ ਨਾਲ।
ਪਾਗਲ ਹੀ ਆ।
ਸੱਚੀ ਹਿੱਲ ਗਈ, ਪਾਗਲ ਹੋ ਗਈ, ਪਾਗਲੀ ਹੋ ਗਈ। ਮੈਂ ਮੇਰੇ ਖਿਆਲ ਨਾਲ ਮੈਂ ਤੀਹ ਪੈਂਤੀ ਸਕਿੰਟ ਬਿਨਾਂ ਕੈਮਰਾ ਔਨ ਕਰੇ ਗੱਲਾਂ ਕਰੀ ਗਈ ਤੁਹਾਡੇ ਨਾਲ। ਪਤਾ ਨਹੀਂ ਕੀ ਕੀ ਗੱਲਾਂ ਕਰ ਗਈ, ਹੁਣ ਉਹ ਦਿਮਾਗ 'ਚ ਵੀ ਨਹੀਂ ਆਉਣੀ।
ਜ਼ਿਆਦਾ ਜ਼ਰੂਰੀ ਕੰਮ ਬਣਾਉਣਾ ਤੇ ਮਕਾਸ਼ ਮਕਾ ਉੱਤੇ ਦਾ।
ਅਜੇ ਹੋਰ ਨੂੰ ਸੁਣ ਲੀਆਂ ਗੱਲਾਂ। ਹਾਂ, ਮੈਂ ਆਹੀ ਕਹਿੰਦੀ ਸੀ ਵੀ ਅੱਜ ਮੈਂ ਮੋਟਾ ਸੂਟ ਪਾਇਆ ਤੇ ਧੁੱਪ ਵਧੀਆ ਲੱਗੀ ਆ ਤੇ ਯਾਰਾ ਟੱਕੇ ਨਾਲ ਹਿਲਾ ਹਨਾ। ਤੇ ਪਹਿਲੀ ਗੱਲ ਤਾਂ ਆਪਾਂ ਦਲੀਆ ਰੱਖਿਆ ਹੋਇਆ ਹਨਾ, ਮੈਂ ਦਲੀਏ ਕੋਲੇ ਤਾਂ ਬੈਠੀ।
ਮੈਂ ਤਾਂ ਸੁਣੀ।
ਜਿਹਾ ਨੇ ਅੱਗ ਬੁਝਾਤੀ। ਯਾਰ ਇਹਨੂੰ ਨਾ ਛੇੜ
ਮੈਂ ਇਹਨੂੰ ਕਿੱਥੇ ਛੇੜਿਆ?
ਬਹੁਤ, ਏ ਡੱਕਾ ਲੱਗੂ ਹੋਰ ਇੱਥੇ ਕਰ ਦੇਗਾ ਕਰ, ਇੱਥੇ ਪੰਗੇ ਲੈਣਾ ਮੈਂ ਤੂੰ ਵਿੱਚ, ਮੈਂ ਇੱਥੇ
ਬੈਠ ਤੇ ਮੈਂ ਤਾਂ ਸੁਣਿਆ ਸੀ।
ਹਾਏ ਨਾ, ਮੈਂ ਨਹੀਂ ਕੁਛ ਵੀ ਸੁਣਨਾ ਹੈਗਾ, ਆਪਦਾ ਆਪ ਪੜੋ। ਕੱਲ ਨੂੰ ਤੇਰਾ ਪੇਪਰ, ਅੱਜ ਸੁਣੇਗੀ, ਲਿਖ ਕੇ ਦਿਖਾ ਦੇ।
ਲੋਕ ਤਾਂ ਲਗਾ ਦੇ ਇੱਕ ਤਾਰ ਮਾਰ ਨੇ ਉਹੀ ਅਰਸ਼।
ਨਾ ਮੈਂ ਇੱਥੇ ਨਹੀਂ ਸੁਣਿਆ ਜਾਂਦਾ, ਫਿਰ ਸੁਣ ਕੇ ਕੀ ਹੋ ਜੂ? ਲਿਖ ਕੇ ਦਿਖਾ, ਲਿਖ ਕੇ ਪੇਪਰ ਹੋਣਾ, ਰਿਟਨ ਪੇਪਰ ਹੋਣਾ।
ਉਹ ਲੈਟਰ ਨਹੀਂ ਫਿਰ
ਕਰ ਬੇਟਾ ਨਾ ਤੋੜਦੀ।
ਪਹਿਲਾਂ ਤੁਸੀਂ ਐਂ, ਮੈਂ ਬਲੌਗ ਦੇ ਵਿੱਚ ਤੁਹਾਡੇ ਨਾਲ ਕੀ ਕੀ ਬੋਲਿਆ ਮੈਨੂੰ ਉਹ ਦੱਸਣ ਦਿਓ ਹਨਾ।
ਫਿਰ
ਮੈਂ ਬੋਲਿਆ ਵੀ ਮੈਂ ਸੂਟ ਮੋਟਾ ਤਾਂ ਪਾ ਲਿਆ ਵੀ ਕਿਉਂਕਿ ਇਹ ਧੋ ਕੇ ਰੱਖਣ ਵਾਲਾ, ਵੀ ਮਨ ਨੂੰ ਇਹ ਤਾਂ ਨਹੀਂ ਹੋਊਗਾ ਵੀ ਧੋਣਾ ਪੈ ਗਿਆ, ਪਾਇਆ ਹੈ ਨਹੀਂ।
ਹੋ ਗਈ ਕਲੋਲ।
ਇਹ ਕਲੋਲ, ਸੱਚੀ ਕਲੋਲ ਹੋ ਗਈ ਮੇਰੇ ਨਾਲ ਤਾਂ।
ਦੋ ਬਾਰੀ ਹੋ ਗਈ ਮੋਏ ਮੋ।
ਤੇ ਇੱਕ ਮੈਂ ਹੋਰ ਕਹਿੰਦੀ ਸੀਗੀ ਵੀ ਕੰਮ ਕੱਪੜੇ ਮੈਂ ਧੋਤੇ ਤੇ ਜੁਝਾਰ ਤੇ ਜੁਝਾਰ ਦੇ ਡੈਡੀ ਨੇ ਆਪ ਚਾਹ ਬਣਾ ਕੇ ਪੀ ਲਈ, ਮੇਰੀ ਹਾਲੇ ਰਹਿੰਦੀ ਆ, ਮੈਂ ਪੀਣੀ ਆ।
ਇੱਕ ਜ਼ਿਆਦਾ ਜ਼ਰੂਰੀ ਕੰਮ ਕਰਨਾ।
ਇੱਕ ਹਜ਼ਾਰ ਦਾ ਜ਼ਰੂਰੀ ਕੰਮ ਕਰਨਾ ਹੈ। ਕਾਫੀ ਦਿਨਾਂ ਤੋਂ ਮੈਂ ਦਲੀਆ ਬਣਾਇਆ ਸੀਗਾ, ਮੈਂ ਉਹ ਸੌਂਫ ਡੋਂਗੇ ਵਿੱਚ ਸ਼ਾਇਦ ਤੁਹਾਨੂੰ ਦੇਣੀ ਹੋਣੀ ਆ, ਲਿਫਾਫਾ ਪਿਆ।
ਆ ਕਾਹਦਾ ਤੋੜਤਾ?
ਉਹ ਕਰਨਾ ਸੌਂਫ, ਇੱਕ ਮਿਸ਼ਰੀ, ਇੱਕ ਬਦਾਮ, ਇੱਕ ਹੋਰ ਕੀ ਸੀ,
ਹੂੰ ਹੂੰ ਮੇਰੇ ਕੋਲ ਵੀਡੀਓ ਆ ਗਈ ਆ।
ਇਹਦੇ ਕੋਲ ਵੀਡੀਓ ਸਾਂਭ ਕੇ ਰੱਖੀ ਹੋਈ ਆ। ਉਹਦੇ ਨਾਲ ਕਹਿੰਦੇ ਹਾਈਟ ਵੱਧਦੀ ਆ ਹਨਾ। ਤੇ ਜਦੋਂ ਅਸੀਂ ਬਣਾ ਕੇ ਦਿੱਤਾ ਸੀ ਉਦੋਂ ਨਹੀਂ ਸੀ ਇਹਨੂੰ ਫਿੱਟ ਬੈਠਿਆ, ਉਦੋਂ ਉਹਨੇ ਉਹ ਤਾਂ ਖਨੀ ਪਤਾ ਨਹੀਂ ਸਿੱਟਿਆ ਖਨੀ ਅਸੀਂ ਖਾ ਗਏ, ਡੈਡੀ ਖਾ ਗਏ ਹੋਣੇ ਆ ਵੈਸੇ।
ਸਿੱਟ ਦਾ।
ਨਹੀਂ ਸਿੱਟਿਆ ਨਹੀਂ ਗਿਆ ਤੇਰੇ ਡੈਡੀ।
ਨੂੰ ਉਹਦੇ ਵਿੱਚ ਉਹ ਸੀ ਕਿਹੜੀਆਂ ਨਾ ਸਿੱਟ ਦਾ ਮਿੱਠਾ ਉਹਦੇ ਵਿੱਚ।
ਕੀੜੀਆਂ ਵੜ ਗਈਆਂ ਸੀ, ਆਹ ਫੇਰ ਵੜਨੀ ਸੀ ਕੀੜੀਆਂ ਤਾਂ ਉਹਦੇ ਵਿੱਚ। ਤੇ ਉਹ ਤਾਂ ਭਾਈ ਸਿੱਟਤਾ ਹਨਾ। ਤੇ ਹੁਣ ਇਹਨੇ ਆਪ ਵੀਡੀਓ ਦੇਖੀ ਆ ਵੀ ਇਹਦੇ ਨਾਲ ਹਾਈਟ, ਨਾਲੇ ਇਹਦੀ ਹਾਈਟ ਇਹਦੀ ਉਮਰ ਦੇ ਹਿਸਾਬ ਨਾਲ ਠੀਕ ਆ।
ਮੈਂ ਹੋਰ ਬਣਾਉਣੀ।
ਤੇ ਚਲੋ ਕੋਈ ਗੱਲ ਨਹੀਂ, ਆਪਾਂ ਬਣਾ ਕੇ ਦੇ ਦਿੰਦੇ ਹਾਂ, ਕੋਈ ਗੱਲ ਨਹੀਂ ਹਨਾ। ਘਰ ਦੀਆਂ ਚੀਜ਼ਾਂ ਨੇ, ਘਰੇ ਹੈਗਾ ਸਾਰਾ ਕੁਛ, ਰੱਬ ਦਾ ਦਿੱਤਾ ਹੋਇਆ, ਵਾਹਿਗੁਰੂ ਦੀ ਕਿਰਪਾ ਆਪਣੇ ਤੇ। ਆਪਾਂ ਕਾਹਨੂੰ ਇਹਨੂੰ ਉਹ ਕਰਨਾ, ਵਾਲ ਵੂਲੇ ਪਾਉਂਦਾ ਨਹੀਂ ਹੈਗਾ, ਕੱਲ੍ਹ ਨੂੰ ਸਕੂਲ ਜਾਣ ਲੱਗੇ ਹੀ ਵਾਹੂਗਾ। ਤੇ ਛੁੱਟੀਆਂ 'ਚ ਤਾਂ ਇਹਨੇ ਵਾਹੁਣਾ ਹੀ ਨਹੀਂ, ਇਹਨੇ ਜੱਟਾਂ ਵਾਲਾ ਸਾਧ ਬਣ ਜਾਣਾ।
ਮੈਂ ਮੈਨੂੰ ਤਾਂ ਇਹ ਮੈਨੂੰ ਮੈਨੂੰ ਤਾਂ ਇਹ ਦਿਖਾਇਆ।
ਮੈਨੂੰ ਲੱਗਦਾ ਇਹ ਜੱਟਾਂ ਵਾਲਾ ਸਾਧ ਬਣੂ। ਚਲੋ ਜੀ ਚੱਲੀਏ, ਦੇਖੀਏ, ਮੈਂ ਤਾਂ ਚਾਹ ਪੀਣੀ।
ਇਹ ਸੁਣ ਮੰਮੀ,
ਹਾਏ ਹੁਣੇ ਤੋਂ ਇਹ ਸੁਣ ਲਓ, ਇਹ ਤਾਂ ਨਹੀਂ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦਾ। ਹਾਏ ਓ ਰੱਬਾ,
ਮੈਨੂੰ ਉਹ ਦਿਖਾਈ ਬਾਈ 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 ਬਾਈ।
ਕੀ ਸੁਣਨੇ ਨੇ?
ਇਹ ਫਿਰ ਲਿਖਣਾ
ਆਹ ਫਿਲ।
ਅਫਸਰਾ ਬੋਲੀ।
ਅੱਛਾ, ਵੱਡੇ ਪੁੱਤਰ ਨੂੰ ਸੇਵਾ ਕਰ ਕਰਕੇ ਡੈਸ਼ ਊਂਠ ਦਿੱਤੇ ਗਏ ਸਨ। ਸਤਾਰਾਂ, ਅਠਾਰਾਂ। ਕਿੰਨੇ ਦਿੱਤੇ ਸੀ?
ਹੈ
ਕਿੰਨੇ ਕਿੰਨੇ ਊਂਠ ਦਿੱਤੇ ਸੀ ਉਹਨੂੰ? ਸਤਾਰਾਂ, ਅਠਾਰਾਂ, ਅੱਧੇ।
ਅੱਤੇ।
ਅੱਧੇ। ਕੁੱਲ ਊਂਠ ਤੇ ਊਂਠਣੀਆਂ ਡੈਸ਼ ਸਨ। ਹੁਣ ਚੱਲਦਾ ਕੈਮਰਾ।
ਸਤਾਰਾਂ ਸਤਾਰਾਂ।
ਸਤਾਰਾਂ। ਉਸ ਬਜ਼ੁਰਗ ਦੇ ਰਲ ਜਾਣ ਨਾਲ ਉਹਨਾਂ ਦੀ ਗਿਣਤੀ ਡੈਸ਼ ਹੋ ਗਈ ਸੀ। ਸਤਾਰਾਂ, ਅਠਾਰਾਂ, ਝੂਠ ਮੂਠ, ਕਿੱਲੇ, ਅੱਧੇ। ਕਿੰਨੇ ਹੋ ਗਏ ਸੀ?
ਸਿੱਧੀ ਅਠਾਰਾਂ ਅਠਾਰਾਂ।
ਅਠਾਰਾਂ। ਉਸ ਨੇ ਊਂਠ ਦੇ ਕੋਲ ਡੈਸ਼ ਦਾ ਕਿੱਲਾ ਗੱਡ ਦਿੱਤਾ।
ਝੂਠੀ ਮੁੱਠੀ।
ਝੂਠ ਮੁੱਠੀ। ਝੂਠੀ ਮੁੱਠੀ ਦਾ ਡੈਸ਼ ਪੁੱਟਣ ਤੇ ਰੱਸਾ ਖੁੱਲਣ ਤੇ ਉਹ ਊਂਠ ਫਟਾਫਟ ਉੱਠ ਗਿਆ।
ਇਹ ਤਾਂ ਕੀ ਆ, ਅਫਸਣਾ ਬੋਲ।
ਆਪਸ਼ਨ ਹੈਗੀ ਆ ਇਹਦੀ ਅੱਧੇ, ਕਿੱਲਾ, ਝੂਠ ਮੂਠ। ਕੀ ਪੁੱਟਿਆ?
ਲਾ
ਕਿੱਲਾ। ਠੀਕ ਆ, ਚੱਲ ਫੜ।
ਅੱਕੇ।
ਹਾਏ, ਹੋਰ ਵੀ ਨੇ।
ਆਹ ਮਰ ਗਈ ਮਰ ਗਈ।
ਹਾਏ ਹਾਏ, ਚਲੋ ਜੀ, ਇਹ ਤਾਂ ਮੈਂ ਸੁਣੇ ਲਵਾਂ, ਬਾਅਦ ਚ ਮਿਲਦੇ ਆ। ਲਓ ਜੀ, ਹਜ਼ਾਰ ਦਾ ਸਿਲੇਬਸ ਕੰਪਲੀਟ ਹੋ ਗਿਆ ਤੇ ਆਪਣਾ ਦਲੀਆ ਜਿਹੜਾ ਬਣਨ ਵਾਲਾ ਹੀ ਆ। ਤੇਲ ਨਹੀਂ ਇਹ ਚ ਹਾਲੇ ਪਾਇਆ। ਤੇਲ ਹੁਣ ਪਾ ਦਾਂ? ਹੁਣ ਉਹ ਲੱਗਦਾ ਬੱਟ ਜਿਹਾ ਲੱਗਦਾ। ਉੱਪਰ ਮੈਂ ਸ਼ਾਲ ਵੀ ਲੈ ਲਿਆ। ਅਣਮਿਣਾ ਪਾਇਆ, ਗਲਾਸ ਕੁ ਪਾਤਾ। ਆ ਸਮਾਨ ਅੰਦਰ ਜਾਓ। ਢੱਕਦੀ ਨਹੀਂ ਹੈ ਨਾ ਇਹਨੂੰ। ਚਲੋ ਜੀ, ਰਿੱਝੀ ਜਾਊਗਾ। ਸੌ ਗ੍ਰਾਮ ਬਦਾਮ।
ਅੱਜ ਆਪਾਂ ਇਹ ਨਹੀਂ ਬਣਾਉਣਾ।
ਹੂੰ
ਡੈਡੀ ਕਰੈਕਟਰ ਠੀਕ ਹੈ।
ਤੇ ਤੇ ਡੈਡੀ ਨੂੰ ਪੁੱਛ ਕੇ ਵੀ ਇਹਦੇ ਵਿੱਚ ਸੌ ਸੌ ਗ੍ਰਾਮ ਹੋ ਜੂ।
ਡੈਡੀ, ਇਹਦੇ ਵਿੱਚ ਸੌ
ਮੈਂ ਚਾਹ ਦੀ ਭੁੱਖ ਲੱਗੀ ਪਈ ਆ। ਮੈਂ ਚਾਹ ਵੀ ਠੰਡੀ ਹੋ ਗਈ।
ਤੇ ਮੋੜੀ ਕੁੱਤੀ ਕੰਮ।
ਬਦਾਮ ਕਿੱਥੇ ਨੇ? ਆ ਪੰਜੀਰੀ ਦਾ ਸਮਾਨ ਲਿਆਂਦਾ ਸੀ ਵੀ ਦੂਜੀ ਵਾਰੀ ਪੰਜੀਰੀ ਰਲਾਵਾਂਗੇ, ਪੰਜੀਰੀ ਰਲਾਈ ਨਹੀਂ,
ਮੈਂ ਖਾ ਗਿਆ।
ਉੱਕਣੇ ਖਾ ਗਏ। ਅਖਰੋਟ ਵੀ ਪਾ ਲੈਂਦੇ ਆ ਵਿੱਚ।
ਖਲੋੜਾ ਕੰਮ ਕਰਨ ਦੇ।
ਆ ਮੈਂ ਹੁਣ ਖਾਊਂਗੀ ਭੁ- ਭੁੰਨ ਕੇ ਸਾਰਾ।
ਹਾਂ, ਪੁੰਨ ਦੇ ਖਾ ਦੇ, ਇਹ ਨਹੀਂ ਪਾਣਾ।
ਇਹ ਕੀ ਨੇ?
ਇਹ ਲੈ ਬਦਾਮ ਥੱਲੇ ਲੱਸ
ਖੜ ਜਾ, ਖਲਾਰਾ ਪਤਾ ਉਹਦਾ ਉਹ ਆ, ਸਾਰੇ ਬਦਾਮ ਖੋਲੇ ਪਏ ਨੇ।
ਛਿੱਲੇ ਨਹੀਂ ਹੋਣ ਤੇ ਪੱਕਾ।
ਇੱਕ ਕੌਲੀ ਬਦਾਮਾਂ ਦੀ ਪਾ ਲੈਂਦੇ ਆ।
ਦੋ ਮਿੰਟ ਵੀਡੀਓ,
ਇਹ ਸੌਂਫ ਦਾ ਰੰਗ ਆ ਨਾ ਜ਼ਿਆਦਾ ਡਾਰਕ ਡਾਰਕ ਜਿਹਾ
ਮੈਂ ਵੀਡੀਓ ਦੇਖਦਾ ਦੋ ਮਿੰਟ।
ਹਨਾ।
ਘਰੇ ਨਹੀਂ ਪਈ ਸਾਂ, ਘਰੇ ਨਹੀਂ।
ਹੈ ਤੇਰੇ ਸੌਂਫ ਕਿੱਥੇ ਆ? ਇਹ ਘਰੇ ਹੀ ਆ, ਇਹ ਕਿਹੜਾ ਮੈਂ ਦੁਕਾਨ ਤੇ ਖੜੀ ਆ? ਸੁਣ ਲਓ ਗੱਲ
ਮੰਮੀ ਨੇ ਦਿਸਣਾ ਤਾਂ ਡੈਡੀ ਨੇ ਲਾ ਦੋ ਤੁਮਨੇ ਜਾਣੇ।
ਨਾ, ਮੈਂ ਕਿ ਸਟੋਰ 'ਚ ਖੜੀ ਆ।
ਦੋ ਮਿੰਟ ਬੱਚਾ ਮੰਮੀ,
ਘਰੇ ਮੁੱਲ ਦੀ ਲਿਆਂਦੀ ਹੋਈ ਆ ਸੌਂਫ ਤਾਂ ਸੌਂਫ ਹੁੰਦੀ ਆ। ਹੋਰ ਇੱਥੇ ਪਈ ਹੋਵੇ ਕਿਤੇ ਥੋੜੀ ਨਾ। ਨਹੀਂ, ਇਹ ਹੈ ਨਹੀਂ। ਮੈਨੂੰ ਭੁੱਖ ਲੱਗੀ ਪਈ ਆ। ਮਿਸ਼ਰੀ
ਦੋ ਮਿੰਟ ਖਾਲੀ ਮੁੱਕੀ ਪਈ ਆ।
ਇੱਕ ਕੌਲੀ ਬਦਾਮਾਂ ਦੀ ਪਾ ਲਈ, ਇੱਕ ਹੀ ਸੌਂਫ ਦੀ ਪਾ ਲੈਂਦੇ ਆ।
ਕੱਚਾ ਬਾਈ ਉਹਨੇ ਮੈਂ ਦੇਖ ਲਿਆ ਕਿੱਥੇ ਆ ਕਰੋ ਬੱਚੇ।
ਜਾਂ ਤੂੰ ਦੇਖਾਂਗਾ ਜਾਂਦਾ, ਮੈਂ ਰਲਾ ਵੀ ਦਊਂ।
ਅੱਜ ਬਣਾਉਣੀ ਆ ਸਬਜ਼ੀ।
ਆ ਦੇ ਲੱਭ ਗਈ।
ਲੱਭ ਦੇਖ।
ਸੌ ਗ੍ਰਾਮ ਬਦਾਮ,
ਆਹੋ, ਇਹ ਚ ਹੋ ਜਾਣਗੇ।
ਓਹੋ,
ਸਫੇਦ ਤਿਲ ਇਹ ਵਾਲੀ।
ਇਹ ਤਿਲ ਨਹੀਂ ਗਏ, ਇਹ ਤਿਲ ਉੱਧਰ ਪਏ ਨੇ, ਉੱਥੋਂ ਲਿਆ ਕੇ ਦਿਓ।
ਇਹ ਕੀ ਆ ਫਿਰ?
ਤਿਲ
ਤੇ
ਚੱਲ ਲੈ ਕੇ ਆਇਆ।
ਪਏ ਨੇ ਉੱਥੇ ਪਏ ਨੇ। ਲੋਹੜੀ ਵਾਲੇ ਬਚਾ ਲੈਂਦੇ ਆ ਅਸੀਂ, ਤੁਹਾਨੂੰ ਪਤਾ ਅਸੀਂ ਬਚਾ ਲੈਂਦੇ ਹੁੰਦੇ ਹਾਂ ਹਰੇਕ ਚੀਜ਼।
ਇਹ ਤਿਲ
ਉਹ ਮੇਰੇ ਨਾਪੇ ਹੋਏ ਨੇ, ਉੱਧਰੋਂ ਨਾ ਲਵੋ।
ਸੌ ਗ੍ਰਾਮ ਤਿਲ,
ਸੌ ਗ੍ਰਾਮ ਤਿਲ ਚਿੱਟੇ।
ਮਖਾਨਾ
ਕਿਹੜਾ ਖਾਣਾ?
ਇਹ ਵਾਲੇ,
ਇਹ ਕੋਈ ਹੋਰ ਵੀਡੀਓ ਦੇਖਦਾ, ਮੇਰੀਆਂ ਤਾਂ ਬਥੇਰੀਆਂ ਸੇਵ ਕਰਕੇ ਰੱਖੀਆਂ।
ਇਹ
ਅੱਛਾ ਹਾਂ, ਅੱਛਾ, ਮਖਾਣੇ ਵੀ ਪਾ ਲੈਂਦੇ ਆ।
ਮਖਾਣੇ ਲੈਣੇ ਆ।
ਮਖਾਣੇ ਇੱਕਣ ਪੀਸੇ ਜਾਣਗੇ,
ਸੌਂਫ ਸੌ ਗ੍ਰਾਮ।
ਪੀਸਦੇ ਹੋਏ ਮਿਲਦੇ ਆਪਾਂ। ਲਓ ਜੀ, ਇਹ ਮਖਾਣੇ ਲੈ ਲਏ, ਇਹ ਸੌਂਫ ਲੈ ਲਈ, ਇਹ ਮਿਸ਼ਰੀ, ਇਹ ਤਿਲ ਲੈ ਲਏ ਤੇ ਇਹ ਲੈ ਲਏ ਆਪਾਂ ਨੇ ਬਦਾਮ।
ਕਿਹੜੀ ਕੱਤਰ
ਕਿੰਨੀਆਂ ਚੀਜ਼ਾਂ ਹੋ ਗਈਆਂ?
ਇਹਦੇ ਹਾਈਟ ਵੱਧ, ਇਹਦੇ ਹਾਈਟ ਵੱਧ।
ਇੱਕ, ਦੋ, ਤਿੰਨ, ਚਾਰ, ਪੰਜ ਚੀਜ਼ਾਂ ਹੋ ਗਈਆਂ। ਠੀਕ ਆ।
ਬੱਚੇ ਚੀਜ਼ਾਂ ਤੇ ਕੌਣ ਅੱਧੀ ਦੇਖੋ,
ਹੂੰ ਪੰਜਾਂ ਚੀਜ਼ਾਂ ਦੇ ਭਾਈ ਗੁਣ ਬਹੁਤ ਨੇ।
ਹਾਈਟ ਹਾਈਟ ਵੱਧ ਜੂ, ਇਹ ਸਭ ਦੀ ਵੱਧ ਜੂ,
ਜੁਝਾਰ ਦੀ ਹਾਈਟ ਵੱਧ ਜੂਗੀ ਇਹਦੇ ਨਾਲ ਸਭ ਦੀ। ਜੇ ਤੁਸੀਂ ਵੀ ਹਾਈਟ ਵਧਾਉਣੀ ਆ, ਆਪਦੀ ਨਿਗਾਹ ਵਧਾਉਣੀ ਆ, ਸਵੇਰ ਸ਼ਾਮ ਆਹ ਚੀਜ਼ਾਂ ਨੂੰ ਪੀਸ ਕੇ ਇੱਕ ਚਮਚਾ ਸਵੇਰੇ ਦੁੱਧ ਨਾਲ ਤੇ ਇੱਕ ਸ਼ਾਮ ਨੂੰ ਦੁੱਧ ਨਾਲ।
ਜੋ ਮਰਜ਼ੀ ਕਰਨਾ ਹੈ। ਹੁਣ ਤਾਂ ਮੈਂ ਆਪਣੀ ਕੁੜੀ
ਤੇ ਹੁਣ ਆਪਾਂ ਨੇ ਰੋਜ਼ ਦੇਖਣਾ ਵੀ ਜੁਝਾਰ ਕਿੰਨਾ ਕੁ ਦੁੱਧ ਨਾਲ ਇਹ ਖਾਇਆ ਕਰੂਗਾ। ਠੀਕ ਆ ਜੀ, ਇਹ ਖਾਊਗਾ, ਹੁਣ ਖਾਊਗਾ ਇਹ।
ਮੈਂ ਖਾ
ਲਓ ਜੀ, ਜੀ ਕਰਿਆ ਹੈ ਮੇਰਾ ਭੁੰਨ ਕੇ ਖਾਣ ਨੂੰ।
ਹਾਂ।
ਇੱਕ ਬ੍ਰੈਡ ਜਿਹਾ ਨੇ ਰੋਸਟ ਕੀਤਾ ਹੋਣਾ ਆਪਦੇ ਲਈ, ਉਹ ਵੀ ਜਲ ਗਿਆ ਹੋਣਾ ਤਾਂ ਮੇਰੇ ਲਈ ਰੱਖਤਾ। ਬ੍ਰੈਡ ਉੱਪਰ ਤੇਲ ਜਿਹਾ ਵੱਧ ਲਾ ਲੈਂਦਾ ਯਾਰ, ਐ ਕੁੱਟੇ ਭਰ ਕੇ ਆਉਂਦੇ ਜਾਣ ਤੇਲ। ਲੈ ਕੇ ਆਉਂਗੀ, ਤੇਰੇ ਪੇਪਰ ਖਤਮ ਹੋਣੇ, ਫਿਰ ਮਾਰਕੀਟ ਦੁਬਾਰਾ ਜਾ ਕੇ ਆਉਂਗੀ।
ਡੈਡੀ ਕੋ ਜ਼ਿਆਦੇ ਆਉਂਦੇ ਆ, ਕੀ ਕਰਦੇ ਆ? ਡੈਡੀ ਕੀ ਕਰਦੇ ਹੋ?
ਬਾੜੀ ਸਮਾਰ ਵੇਲਾ ਲਾਵਾਂਗੇ ਇੱਥੇ।
ਪੱਟ ਦਾ ਸਾਫ਼ ਕਰ।
ਘਾਹ ਫੂਸ ਆ ਦੇਖ, ਮੋਥਾ ਕਿੰਨਾ ਹੋਇਆ।
ਮੋਥਾ ਹੀ ਬਾਤੂ ਹੈ।
ਨਾ ਬਾਥੂ।
ਬਾਤੂ ਅੱਛਾ।
ਬਾਏ ਬਾਏ।
ਇਹ ਸਭ ਕੁਝ ਵੱਟ ਦੇਣਾ ਡੈਡੀ, ਇਹ ਸਭ ਕੁਝ ਵੱਟ ਦੇਣਾ ਹੁਣ।
ਉਹ ਤਾਂ ਵੱਟ ਕੇ ਰੱਖਣਾ।
ਅੱਛਾ, ਉਹ ਛੁੱਟੀਆਂ ਦੇ ਵੱਟਾਂ ਦੇ ਆ।
ਆ ਇੱਥੇ ਬੇਲਾਂ ਲਾਉਣੀਆਂ ਨੇ ਹੁਣ, ਭਰਿੰਡੀਆਂ, ਚੱਪਣ ਕੱਦੂ, ਦੇਸੀ ਕੱਦੂ, ਕਰੇਲੇ, ਕੱਕੜੀਆਂ, ਖੀਰਾ।
ਇੰਨਾ ਸਭ ਕੁ ਇੰਨਾ ਸਭ ਕੁਛ।
ਹੋਰ।
ਕਰੇਲੇ ਪੱਤ ਲਾ ਲਿਓ।
ਕਰੇਲੇ ਤਾਂ ਬੇਲ ਹੈਗੀ ਵੀ ਇੱਥੇ, ਕੀ ਪਤਾ ਚੱਲੇ ਪਵੇ।
ਠੀਕ ਆ। ਟੱਕਰ ਖੜੀ ਆ, ਤਿੰਨ ਹੀ ਬੈਠੇ ਆ।
ਹੂੰ ਤਿੰਨੇ ਹੀ ਬੈਠੇ ਆ, ਤਿੰਨੇ ਹੀ ਖੜੇ ਆ।
ਪਰ ਆਪਾਂ ਨੂੰ ਭਾਈ ਇੱਕ ਵਾਰ ਇੱਕ ਵਾਰ
ਇਕੁਅਲ ਇਕੁਅਲ ਗੋਹਾ ਮੋੜਨ ਨਾਲ ਫੜ
ਪਹਿਲਾਂ ਕੰਮ ਦੱਸ ਦੇ।
ਆ ਪਰੇ ਮਿੱਠੀ ਤੋਂ ਪਰੇ ਰਹਿ।
ਓ
ਤੇ ਛਿੱਟੇ ਪਾ ਦੇਣੇ।
ਇਹਦਾ ਪਿੱਚ ਬੈਠੀ ਮੂੰਹ ਤੇ ਕਰਦੀ ਆ, ਪਿੱਚ ਮੂੰਹ ਤੇ ਕਰਦੀ ਆ ਇਹਦਾ। ਇਹ ਦੇਖੋ, ਇੱਕ ਪਿੱਚ ਮੈਂ ਬੈਠੀ ਮੂੰਹ ਤੇ ਕਰਦੀ ਆ, ਪਿੱਚ ਮੂੰਹ ਤੇ ਦਾ ਇਹਨੇ ਮਿੱਠੀ ਨੇ ਹੈ।
ਓਏ ਖੜ ਜਾ, ਖੜ ਜਾ, ਉਧਰੋਂ ਵੀ ਆ।
ਪਿੱਚ ਮੂੰਹ ਤੇ ਦਾ ਮਿੱਠੀ ਨੇ, ਪਿੱਚ ਮੂੰਹ ਤੇ ਦਾ ਮਿੱਠੀ ਨੇ। ਹੁਣ ਤੇ ਮਿੱਠੀ ਤੇ ਛਿੱਟੇ ਮਾਰੇ ਨਾ, ਦੇਖੀ ਤੇ ਦੋ ਥੱਪੜ ਪੈਣੇ ਆ। ਮਿੱਠੀ ਮੇਰੇ ਵੱਲੋਂ। ਮੰਮੀ, ਉਹਨੂੰ ਪੀਸ ਦੋ।
ਆਹੋ, ਪੀ ਦੀ, ਹੱਥ ਧੋ।
ਇਹ ਤਾਂ ਕੋਲ ਖੜ ਤੇ ਪੀ।
ਆਹੋ, ਕੋਲ ਖੜ ਕੇ ਪਸਾ ਲਾ। ਲਓ ਜੀ, ਹੁਣ ਇਹਨਾਂ ਨੂੰ ਪੀਹ ਦਈਏ। ਸੋਹਣੀ ਧੁੱਪ ਸੀਗੀ, ਵਧੀਆ ਨਰਮ ਜੇ ਹੋ ਗਏ, ਨਰਮ ਹੋ ਗਏ, ਗਰਮ ਹੋ ਗਏ, ਦਿਮਾਗ ਹਿੱਲਿਆ ਪਿਆ, ਵਧੀਆ ਗਰਮ ਜੇ ਹੋ ਗਏ। ਤੇ ਮਿਸ਼ਰੀ ਨੂੰ ਥੋੜਾ ਜਿਹਾ ਮੇਰੀ ਸਲਾਹ ਆ ਵੀ ਆਪਾਂ ਭੰਨ ਲੈਂਦੇ ਆ। ਵੈਸੇ ਤਾਂ ਪੀਂਦੇ ਹੁੰਦੇ ਆ, ਮੈਂ ਨਹੀਂ ਕਦੇ ਮਿਸ਼ਰੀ ਪੀ ਪੀਸੀ ਹੈਗੀ, ਜੁਝਾਰ ਦੇ ਡੈਡੀ ਪੀਂਦੇ ਹੁੰਦੇ ਆ। ਲੱਗੀ ਆ ਬੇਟੂ। ਵਨ ਵਨ ਜ਼ੀਰੋ ਹੈ, ਇਹ ਤਾਂ ਗਿੱਲੀ ਆ। ਆ ਇੱਥੇ ਹੀ ਹੁਣ ਰੱਖੀਆਂ ਨੇ ਮੈਂ ਉਹ ਆ ਇੱਥੇ ਆ ਇਹਦੇ ਵਿੱਚ ਪੌੜੀਆਂ ਵਿੱਚ।
ਕੋਲ ਕੱਤੇ ਖਲੋਣਾ ਪੈਣਾ ਮੰਮੀ ਦੇ।
ਇੱਧਰ ਨੂੰ ਖੁੱਲਿਆ ਕਿੱਥੇ
ਇਹ ਕਲੋੜਾ ਵਰਗਾ। ਤੁਸੀਂ ਕਣਕ ਨੂੰ ਕਹਿੰਦੇ ਹੋ ਸੋਨੇ ਦੇ ਭਾਅ, ਤੇ ਮੇਰੇ ਲਈ ਕਲੋੜਾ ਵਰਗਾ। ਆਏ ਸੱਤੇ ਹੀ ਪਾ। ਇੰਨਾ ਇੰਨਾ
ਆ? ਨਵੇੜ ਦੇ ਪਹਿਲਾਂ।
ਇੰਨਾ ਇੰਨਾ ਇੰਨਾ
ਇੰਨਾ ਕੁ ਬਣ ਗਿਆ ਇੱਥੇ ਕੁ ਤੱਕ।
ਇੰਨਾ। ਅੱਛਾ, ਠੀਕ ਹੈ। ਓਏ ਜਾ ਟੱਕਾ ਨਾ ਇਹ।
ਟੱਕਣ ਨਹੀਂ, ਉਹਨੂੰ ਮਿਸ਼ਰੀ ਲੱਗੀ ਹੋਈ ਆ।
ਮਿਸਰੀ ਮੈਂ ਇਹ ਬੋਟਾ ਹੀ ਮਿੱਸੀ ਖਾ ਕੇ ਦੇਖ।
ਮਿਸ਼ਰੀ ਤਾਂ ਮਿਸ਼ਰੀ ਆ।
ਆ ਸਵਾਦ ਆ ਗਿਆ।
ਜਾ ਭੱਜ ਲੈ ਜਾ ਆਪਦਾ ਚਮਚਾ ਪਾਤਾ।
ਚਮਚਾ ਪਾ ਦੇ। ਚੱਲਿਆ।
ਹਾਂਜੀ,
ਧੁੱਪ ਦੇ ਪਤਾ ਕੋਈ ਨਾ। ਉਹ ਟੋਪੀ ਨਾਲ ਕੀ ਕਰਤਾ?
ਪਤਾ ਨਹੀਂ।
ਗੱਡੀ ਸਾਫ਼ ਕਰ।
ਇੰਨੀ ਭਲੀ ਠੰਡ ਵਿੱਚ ਤੁਸੀਂ ਟੋਪੀ ਕਿਹੜੀ ਰੱਖਦੇ ਹੋ?
ਮੈਂ ਪਤਾ ਕੀ ਕੀਤਾ?
ਹਾਂ।
ਚੱਕ ਦੇ ਗੱਡੀ ਦੇ ਕੱਪੜਾ ਤੇ।
ਗੱਡੀ ਦਾ ਮੈਨੂੰ ਲੱਗਦਾ ਸੀਗਾ ਵੀ ਕੁਛ ਉਹਦੇ ਨਾਲ ਸਾਫ਼ ਕੀਤਾ ਹੋਇਆ, ਜੇ ਇਹਨਾਂ ਦੀ ਟੋਪੀ ਨਾਲ ਜਾ ਕੇ ਗੱਡੀ ਸਾਫ਼ ਕਰਦੀ। ਮੈਨੂੰ ਮੈਨੂੰ ਲੱਗਦਾ ਹੀ ਸੀ ਵੀ ਇਹ ਕੁਛ ਕੀਤਾ ਹੋਇਆ ਵੀ ਟੋਪੀ ਇਹ ਕੰਨੀ ਹੋਈ ਹੋਈ ਗੰਦੀ। ਕਹਿੰਦਾ ਕਹਿੰਦਾ ਥੱਲੇ ਡਿੱਗੀ ਮੈਥੋਂ ਤੇ ਪੈਰ ਧਰਿਆ ਗਿਆ। ਨਿਆਣੇ ਵੀ ਨਾ ਬਾਹਲੇ ਖਰਾਬ ਆ।
ਮੈਂ ਕਿਹਾ ਤੇ ਸਾਫ਼ ਕਰੀਏ। ਕੱਤੀ ਪਈ ਆ ਗੱਡੀ।